ਪਟਿਆਲਾ ਲੋਕ ਸਭਾ ਹਲਕੇ ਤੋਂ ਬੀਜੇਪੀ ਦੀ ਉਮੀਦਵਾਰ ਪ੍ਰਨੀਤ ਕੌਰ ਦਾ ਪਾਤੜਾਂ ਵਿਖੇ ਅੱਜ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਜਿੱਥੇ ਉਹ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚੀ ਸੀ। ਉਸ ਦੇ ਬਾਅਦ ਉਹਨਾਂ ਦਾ ਘੱਗਾ ਵਿਖੇ ਵੀ ਕਿਸਾਨਾਂ ਨੇ ਵਿਰੋਧ ਕੀਤਾ। ਪੁਲਿਸ ਦੇ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਵੀ ਹੋਈ। ਕਿਸਾਨ ਯੂਨੀਅਨ ਉਗਰਾਹਾਂ ਦੇ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ ਦੀ ਪੱਗ ਵੀ ਢਹਿ ਗਈ, ਜਿਹੜਾ ਕਿ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਮੇਰੀ ਪੱਗ ਢਾਈ ਹੈ, ਇਹ ਆਰੋਪ ਵੀ ਉਸ ਵੱਲੋਂ ਲਾਇਆ ਗਿਆ। ਲੇਕਿਨ ਪ੍ਰਸ਼ਾਸਨ, ਪੁਲਿਸ ਪ੍ਰਨੀਤ ਕੌਰ ਦੀ ਹਿਫਾਜ਼ਤ ਕਰ ਰਹੀ ਹੈ, ਕਿਸਾਨਾਂ ਦੀ ਗੱਲ ਨਹੀਂ ਸੁਣ ਰਹੀ, ਕਿਸਾਨਾਂ ਨੂੰ ਮਿਲਣ ਨਹੀਂ ਦੇ ਰਹੀ, ਬੀਜੇਪੀ ਲੀਡਰਾਂ ਨਾਲ ਪੰਜ ਬੰਦਿਆਂ ਨੂੰ ਵੀ ਮਿਲਣ ਨਹੀਂ ਦੇ ਰਹੀ। ਇਹ ਵੀ ਧੱਕੇਸ਼ਾਹੀ ਸਾਡੇ ਨਾਲ ਕੀਤੀ ਜਾ ਰਹੀ ਹੈ। ਇਸ ਕਰਕੇ ਕਿਸਾਨਾਂ ਨੇ ਇਹਦੇ ਵਿਰੋਧ ਦੇ ਵਿੱਚ ਘੱਗਾ ਥਾਣੇ ਦੇ ਬਾਹਰ ਆਪਣਾ ਧਰਨਾ ਲਾ ਦਿੱਤਾ। ਪ੍ਰਸ਼ਾਸਨ ਇਸ ਮਸਲੇ ਨੂੰ ਕਿਸ ਤਰ੍ਹਾਂ ਨਜਿੱਠਦਾ ਹੈ, ਇਹ ਸਮਾਂ ਦੱਸੇਗਾ, ਲੇਕਿਨ ਕਿਸਾਨਾਂ ਦਾ ਬੀਜੇਪੀ ਲੀਡਰਾਂ ਦੇ ਖਿਲਾਫ ਪੰਜਾਬ ਦੇ ਵਿੱਚ ਪ੍ਰਦਰਸ਼ਨ ਲਗਾਤਾਰ ਜਾਰੀ ਹੈ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ, ਜੋ ਕਿ ਅਸੀਂ ਸਵੇਰ ਦੇ ਤੁਹਾਨੂੰ ਪਤਾ ਹੀ ਹੈ ਵੀ ਇਸ ਮਹਾਰਾਣੀ ਵਾਲੇ ਮੈਟਰ ਤੇ ਵੀ ਸਾਡੇ ਸੰਯੁਕਤ ਮੋਰਚੇ ਕੰਨੀਓਂ ਕਾਲ ਹੈ ਵੀ ਜਦ ਵੀ ਸਾਡੇ ਬਲਾਕਾਂ ਦੇ ਵਿੱਚ ਆਵੇ, ਸਾਡੇ ਪਿੰਡਾਂ ਦੇ ਵਿੱਚ ਆਵੇ, ਅਸੀਂ ਵਿਰੋਧ ਕਰਨਾ ਹੈ, ਵਿਰੋਧ ਕਰਾਂਗੇ। ਸਾਡੇ ਸਵਾਲਾਂ ਦਾ ਜਵਾਬ ਦੇਵੇ, ਜਦ ਮਰਜ਼ੀ ਜਾ ਸਕਦੀ ਹੈ, ਪਰ ਜਦ ਸਾਨੂੰ ਨਾ ਪੁਲਿਸ ਲਵੇ ਲੱਗਣ ਦਿੰਦੀ ਹੈ, ਨਾ ਸਾਡੇ ਸਵਾਲਾਂ ਦਾ ਜਵਾਬ ਦਿੰਦੀ ਹੈ। ਪੁਲਿਸ ਦਾ ਹੱਕ ਕੀ ਹੈ ਵੀ ਸਾਨੂੰ ਜਵਾਬ ਨਾ ਪੁੱਛੇ ਜਾਣ? ਸਾਨੂੰ ਸਮਾਂ ਕਹਿ ਸਕਦੀ ਹੈ ਪੁਲਿਸ ਵੀ ਆਹ ਭਾਈ ਤੁਸੀਂ ਪੰਜ ਬੰਦੇ ਜਾਓ, ਇਹਨਾਂ ਤੋਂ ਜਵਾਬ ਸਵਾਲ ਪੁੱਛੋ, ਬਾਹਲੇ ਨਾ ਜਾਓ, 100 ਨਾ ਜਾਓ, 50 ਨਾ ਜਾਓ, ਤੁਸੀਂ ਪੰਜ ਬੰਦੇ ਜਾ ਸਕਦੇ ਹੋ। ਪਰ ਪੁਲਿਸ ਕੀ ਕਰਦੀ ਹੈ? ਸਾਨੂੰ ਅੱਧਾ ਅੱਧਾ ਕਿਲੋਮੀਟਰ ਪਿੱਛੇ ਰੋਕ ਲੈਂਦੀ ਹੈ। ਕਿੱਥੇ ਨਿਆਲ ਵਾਲਾ ਮੋੜ, ਕਿੱਥੇ ਆਪਣਾ ਲਾਇਨਜ਼ ਕਲੱਬ, ਕਿਲੋਮੀਟਰ ਦਾ ਫਰਕ ਪਿਆ ਸਾਨੂੰ ਉੱਥੇ ਲੱਗਦਾ। ਅੱਜ ਇੱਥੇ ਤੁਸੀਂ ਦੇਖ ਲਓ, ਸਰਕਾਰੀ ਹਸਪਤਾਲ ਦੇ ਪਰਲੇ ਪਾਸੇ ਇੱਥੇ ਦੁਕਾਨ ਦਾ ਘੱਟੋ ਘੱਟ 400 ਗਜ ਦਾ ਫਾਸਲਾ ਹੈ, 2 ਕਿੱਲਿਆਂ ਤੋਂ ਉੱਤੇ। ਉੱਥੇ ਜਾ ਕੇ ਸਾਨੂੰ ਵੱਡੀ ਤਾਰ ਤੇ ਇਹਨਾਂ ਨੇ ਰੱਸੀ ਲਾ ਲਈ। ਜਦ ਅਸੀਂ ਆਏ ਵੀ ਰੱਸੀ ਕਿਉਂ ਲਾਈ ਹੈ, ਅਸੀਂ ਤਾਂ ਤੜਕੇ ਦੇ ਭੁੱਖੇ ਤੇ ਅਸੀਂ ਘਰੇ ਜਾਣਾ ਆਪਦੇ। ਤੁਸੀਂ ਨਹੀਂ ਜਾ ਸਕਦੇ, ਤੁਸੀਂ ਇੱਥੇ ਹੀ ਰੁਕੋ ਜਿੰਨਾ ਚਿਰ ਮਹਾਰਾਣੀ ਉਰੇ ਚੌਲ ਖਾਂਦੀ ਹੈ, ਸਮੋਸੇ ਖਾਂਦੀ ਹੈ, ਪਰ ਤੁਸੀਂ ਘਰੇ ਨਹੀਂ ਜਾ ਸਕਦੇ। ਅਸੀਂ ਆਖਿਆ ਅਸੀਂ ਜਾਵਾਂਗੇ, ਧੱਕੇ ਨਾਲ ਜਾਵਾਂਗੇ, ਅਸੀਂ ਸਾਡਾ ਰੋਡ ਹੈ, ਜੇ ਤਾਂ ਕਿਸੇ ਕਿਸਾਨਾਂ ਨੇ ਰੋਡ ਰੋਕਿਆ ਅਸੀਂ ਨਹੀਂ ਜਾਂਦੇ, ਤੁਸੀਂ ਨੇ ਰੋਕਿਆ ਤਾਂ ਨਹੀਂ ਜਾਂਦੇ, ਤਾਂ ਤੁਸੀਂ ਜਾਣ ਕੇ ਪ੍ਰੋਜੈਕਟ ਕਰ ਰਹੇ ਹੋ, ਜਾਣ ਕੇ ਰੋਡ ਰੋਕ ਰਹੇ ਹੋ।
ਸਾਡੇ ਦੋ ਬੰਦੇ ਚੱਕੇ ਨੇ ਦੇਦਣਾ ਪਿੰਡ ਦੇ, ਪਰ ਜਿੰਨਾ ਚਿਰ ਉਹ ਬੰਦੇ ਛੱਡਦੇ ਨਹੀਂ, ਓਨਾ ਚਿਰ ਹੋ ਸਕਦਾ ਹੈ ਰੋਡ ਜਾਮ ਕਰੇ ਕਿ ਥਾਣਾ ਬੰਦ ਵੀ ਕਰਾਂਗੇ ਅਸੀਂ।
ਅੱਗੇ ਕੀ ਹੋਇਆ ਜੀ ਹੁਣ?
ਚੱਕੇ ਗਏ ਨੇ, ਸਾਡਾ ਬੰਦਾ ਹੋ ਸਕਦਾ ਕੋਈ ਮਰ ਵੀ ਸਕਦਾ ਹੈ। ਕਿਉਂ ਇੰਨੀ ਗਰਮੀ ਸਵੇਰ ਦੀ, ਤੜਕੇ ਦੇ ਸਾਡੀ ਚਾਹ ਵੀ ਨਹੀਂ ਪੀਤੀ, ਰੋਟੀ ਵੀ ਨਹੀਂ ਖਾਧੀ, ਤੜਕੇ ਦੇ ਅਸੀਂ 9 ਵਜੇ ਦੇ ਗਏ ਭੁੱਖੇ ਤੇ ਬੰਦਾ ਕੋਈ ਪਤਾ ਨਹੀਂ ਕਦੇ ਸਾਡੇ
ਦੇਦਨੇ ਦੇ ਕਿਹੜੇ ਕਿਹੜੇ ਕਿਸਾਨ ਨੇ ਜੀ ਜਿਹੜੇ ਅਰੈਸਟ ਕੀਤੇ ਨੇ ਪੁਲਿਸ?
ਇਹਦੇ ਇੱਕ ਦਾ ਗੁਰਵਿੰਦਰ ਸਿੰਘ ਹੈ ਦੇਦਣਾ ਦਾ, ਇੱਕ ਮੁੰਡਾ ਉਹਦੇ ਨਾਲ ਹੈ, ਦੋ ਮੁੰਡੇ ਨੇ।
ਕੌਣ ਜ਼ਿੰਮੇਵਾਰ ਹੈ ਇਹਦਾ? ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਹੈ। ਜਿਹੜਾ ਪ੍ਰਸ਼ਾਸਨ ਸਾਨੂੰ ਰੋਕ ਰਿਹਾ ਹੈ, ਸਾਨੂੰ ਧੱਕੇ ਮਾਰ ਰਿਹਾ ਹੈ, ਉਹ ਪ੍ਰਸ਼ਾਸਨ ਸਾਡਾ ਜ਼ਿੰਮੇਵਾਰ ਹੈ। ਸਾਨੂੰ ਪਤਾ ਹੈ ਵੀ ਕਿਹੜੇ ਕਿਹੜੇ ਨੇ, ਪਰ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਸੂਬੇ ਦੀ ਗੱਲ ਰੱਖਦੇ ਹਾਂ, ਜੇ ਸੂਬੇ ਨੇ ਹਾਂ ਕਰ ਲਈ, ਅਸੀਂ ਮਰ ਕੇ ਕਿੰਨੇ ਦਿਨ ਕਿੰਨੇ ਘੰਟੇ ਚੱਲ ਜੇ ਪ੍ਰਸ਼ਾਸਨ ਸਾਡਾ ਲੰਬਾ ਵੀ ਚੱਲ ਸਕਦਾ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.